ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਕਹਾਣੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਏਅਰਪੋਰਟ ਤੇ ਸਮਾਨ ਵਾਲੀਆਂ ਟਰਾਲੀਆਂ ਅੰਦਰੋਂ ਬਾਹਰ ਲਿਆਉਣ ਵਾਲੇ ਕਰਮਚਾਰੀ ਨੇ ਦੇਖਿਆ ਕਿ ਉੱਥੇ ਇੱਕ ਔਰਤ ਬਹੁਤ ਦੇਰ ਤੋਂ ਬੈਠੀ ਹੋਈ ਸੀ। ਉਸ ਕਰਮਚਾਰੀ ਦਾ ਨਾਂ ਸੀ ਰਮੇਸ਼। ਉਹ ਬਾਰ-ਬਾਰ ਕਦੇ ਅੰਦਰ ਵੱਲ ਦੇਖਦੀ ਸੀ ਤੇ ਕਦੇ ਬਾਹਰ ਵੱਲ। ਉਸ ਨੂੰ ਉੱਥੇ ਬੈਠੀ ਨੂੰ ਕਾਫੀ ਟਾਈਮ ਹੋ ਚੁੱਕਿਆ ਸੀ। ਉਸ ਨੂੰ ਉੱਥੇ ਕੋਈ ਵੀ ਲੈਣ ਨਾ ਆਇਆ। ਉੱਥੇ ਬੈਠੀ ਬੈਠੀ ਨੂੰ ਉਸ ਨੂੰ ਦੁਪਹਿਰ ਦਾ ਟਾਈਮ ਵੀ ਹੋ ਗਿਆ ਸੀ ਤੇ ਉਹ ਉੱਥੇ ਬੈਠੀ ਲਗਾਤਾਰ ਆਪਣੀਆਂ ਅੱਖਾਂ ਨਾਲ ਏਅਰਪੋਰਟ ਦੇ ਅੰਦਰ ਦੇਖੀ ਜਾ ਰਹੀ ਸੀ। ਐਂ ਲੱਗਦਾ ਸੀ ਜਿਵੇਂ ਉਹ ਕਿਸੇ ਨੂੰ ਲੱਭ ਰਹੀ ਹੋਵੇ। ਫਿਰ ਉਸ ਬਜ਼ੁਰਗ ਮਹਿਲਾ ਨੂੰ ਉੱਥੇ ਬੈਠੀ ਨੂੰ ਦੇਖ ਕੇ ਰਮੇਸ਼ ਨੂੰ ਉਸ 'ਤੇ ਤਰਸ ਆ ਗਿਆ ਤੇ ਉਸ ਕੋਲ ਜਾ ਕੇ ਕਹਿਣ ਲੱਗਿਆ, ਆਂਟੀ ਜੀ, ਤੁਸੀਂ ਇੱਥੇ ਕਦੋਂ ਦੇ ਬੈਠੇ ਹੋ? ਤੁਸੀਂ ਕਿਸ ਦੀ ਉਡੀਕ ਕਰਦੇ ਹੋ? ਤੇ ਤੁਹਾਨੂੰ ਇੱਥੇ ਕੋਈ ਲੈਣ ਨਹੀਂ ਆਇਆ? ਤਾਂ ਉਸ ਕਰਮਚਾਰੀ ਦੇ ਸਵਾਲ ਸੁਣ ਕੇ ਉਹ ਔਰਤ ਬੋਲੀ, ਮੇਰਾ ਪੁੱਤ ਮੇਰੇ ਨਾਲ ਆਇਆ, ਉਹ ਅੰਦਰ ਗਿਆ ਤੇ ਉਹ ਇੱਥੇ ਮੈਨੂੰ ਬਿਠਾ ਗਿਆ, ਪਰ ਪਤਾ ਨਹੀਂ ਉਸਨੇ ਇੰਨਾ ਟਾਈਮ ਕਿਉਂ ਲਾ ਦਿੱਤਾ, ਉਹ ਅਜੇ ਤੱਕ ਵਾਪਸ ਹੀ ਨਹੀਂ ਆਇਆ। ਮੈਂ ਤਾਂ ਉਸ ਨੂੰ ਉਡੀਕੀ ਜਾਂਦੀ ਹਾਂ ਤੇ ਮੇਰਾ ਪੁੱਤ ਮੈਨੂੰ ਇੱਥੇ ਲੈ ਕੇ ਆਇਆ, ਉਹ ਮੈਨੂੰ ਆਪਣੇ ਨਾਲ ਆਪਣੇ ਸ਼ਹਿਰ ਲੈ ਕੇ ਜਾ ਰਿਹਾ ਹੈ। ਪੁੱਤ, ਜੇਕਰ ਹੋ ਸਕੇ ਤਾਂ ਤੂੰ ਮੇਰੇ ਪੁੱਤ ਨੂੰ ਅੰਦਰੋਂ ਬੁਲਾ ਦੇ, ਪਤਾ ਨਹੀਂ ਉਹਨੂੰ ਇੱਥੇ ਇੰਨਾ ਟਾਈਮ ਕਿਵੇਂ ਲੱਗ ਗਿਆ। ਤੇ ਉਧਰੋਂ ਰਮੇਸ਼ ਬੋਲਦਾ, ਆਂਟੀ ਜੀ, ਜਦੋਂ ਤੁਹਾਡਾ ਪੁੱਤਰ ਆ ਗਿਆ ਤੁਸੀਂ ਉਹਦੇ ਨਾਲ ਚਲੇ ਜਾਣਾ। ਹੁਣ ਦੁਪਹਿਰ ਵੀ ਬਹੁਤ ਹੋ ਗਈ ਆ ਤੇ ਆ ਮੇਰੇ ਕੋਲ ਕੁਝ ਖਾਣਾ ਹੈ, ਜੇ ਤੁਹਾਨੂੰ ਭੁੱਖ ਲੱਗੀ ਤਾਂ ਥੋੜ੍ਹਾ ਜਿਹਾ ਤੁਸੀਂ ਖਾ ਲਓ ਤੇ ਕੁਛ ਮੈਂ ਖਾ ਲਾਂਗਾ। ਤੇ ਉਸ ਬਜ਼ੁਰਗ ਔਰਤ ਨੇ ਹੱਸ ਕੇ ਆਖਿਆ, ਨਹੀਂ ਪੁੱਤ, ਖਾਣੇ ਦੀ ਤਾਂ ਮੈਨੂੰ ਭੁੱਖ ਨਹੀਂ, ਇਹ ਖਾਣਾ ਤੂੰ ਹੀ ਖਾ ਲੈ। ਤਾਂ ਰਮੇਸ਼ ਨੇ ਕਿਹਾ, ਚੰਗਾ ਆਂਟੀ, ਤੁਸੀਂ ਪਰੇਸ਼ਾਨ ਨਾ ਹੋਵੋ, ਤੁਹਾਡਾ ਪੁੱਤਰ ਆਉਂਦਾ ਹੀ ਹੋਵੇਗਾ ਤੇ ਮੈਂ ਤੁਹਾਨੂੰ ਇਸ ਹਾਲਤ ਵਿੱਚ ਛੱਡ ਕੇ ਵੀ ਕਿਤੇ ਨਹੀਂ ਜਾ ਸਕਦਾ, ਮੈਂ ਤੁਹਾਡੇ ਕੋਲੇ ਫੇਰ ਗੇੜਾ ਮਾਰੂੰਗਾ। ਇਹ ਸੁਣ ਕੇ ਰਮੇਸ਼ ਉੱਥੋਂ ਚਲਾ ਗਿਆ ਤੇ ਆਪਣੇ ਕੰਮਕਾਰ ਵਿੱਚ ਬਿਜ਼ੀ ਹੋ ਗਿਆ। ਫਿਰ ਜਦੋਂ ਰਮੇਸ਼ ਸ਼ਾਮ ਨੂੰ ਵਾਪਸ ਆਇਆ ਤਾਂ ਉਹ ਔਰਤ ਉੱਥੇ ਹੀ ਬੈਠੀ ਸੀ ਤੇ ਉਹ ਦੇਖ ਕੇ ਹੈਰਾਨ ਲੱਗਾ ਤੇ ਕਹਿਣ ਲੱਗਾ, ਆਂਟੀ ਜੀ, ਤੁਹਾਡਾ ਪੁੱਤਰ ਅਜੇ ਤੱਕ ਨਹੀਂ ਮੁੜਿਆ? ਤਾਂ ਉਹ ਬੋਲੀ, ਨਾ ਪੁੱਤ, ਪਤਾ ਨਹੀਂ ਕਿੱਧਰ ਗਿਆ ਮੈਨੂੰ ਇੱਥੇ ਬਿਠਾ ਕੇ। ਤਾਂ ਉਸਨੇ ਕਿਹਾ, ਆਂਟੀ, ਇੱਥੇ ਬਹੁਤ ਸਾਰੇ ਨੂੰਹ ਪੁੱਤਰ ਇਸ ਤਰ੍ਹਾਂ ਦੇ ਆਉਂਦੇ ਨੇ ਜੋ ਬਜ਼ੁਰਗਾਂ ਨੂੰ ਇੱਥੇ ਇਕੱਲੇ ਛੱਡ ਕੇ ਚਲੇ ਜਾਂਦੇ ਨੇ ਤੇ ਕਦੇ ਕਿਸੇ ਨੂੰ ਕੋਈ ਮੰਦਰ ਛੱਡ ਕੇ ਚਲਾ ਜਾਂਦਾ ਹੈ ਤੇ ਕੋਈ ਇੱਥੇ ਸੜਕਾਂ 'ਤੇ ਰੋਲਣ ਲਈ ਛੱਡ ਜਾਂਦਾ ਹੈ।
ਰਮੇਸ਼ ਦੀ ਇਹ ਗੱਲ ਸੁਣ ਕੇ ਉਸ ਔਰਤ ਨੂੰ ਬਹੁਤ ਗੁੱਸਾ ਆਇਆ ਤੇ ਕਹਿਣ ਲੱਗੀ, ਨਾ ਨਾ, ਮੇਰਾ ਪੁੱਤ ਨਹੀਂ ਇਹੋ ਜਿਹਾ, ਉਹ ਤਾਂ ਮੇਰੀ ਬਹੁਤ ਫਿਕਰ ਕਰਦਾ ਹੈ, ਉਹ ਮੈਨੂੰ ਇੱਥੇ ਛੱਡ ਕੇ ਨਹੀਂ ਜਾ ਸਕਦਾ। ਜੇਕਰ ਤੂੰ ਸੱਚੀ ਵਿੱਚ ਮੇਰੀ ਮਦਦ ਕਰਨੀ ਹੈ ਤਾਂ ਅੰਦਰ ਜਾ ਕੇ ਦੇਖ, ਮੇਰਾ ਪੁੱਤ ਅੰਦਰ ਹੀ ਹੋਊਗਾ। ਫਿਰ ਜਦੋਂ ਰਮੇਸ਼ ਅੰਦਰ ਗਿਆ ਤਾਂ ਉੱਥੇ ਕੋਈ ਨਹੀਂ ਸੀ। ਉਸਨੇ ਬਾਹਰ ਆ ਕੇ ਦੱਸਿਆ, ਆਂਟੀ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਕਿ ਇਸ ਨਾਂ ਦਾ ਕੋਈ ਵੀ ਆਦਮੀ ਅੰਦਰ ਨਹੀਂ ਹੈ। ਤੁਹਾਡਾ ਪੁੱਤਰ ਤੁਹਾਨੂੰ ਇੱਥੇ ਛੱਡ ਕੇ ਪਤਾ ਨਹੀਂ ਕਿੱਧਰ ਚਲਾ ਗਿਆ। ਤੇ ਔਰਤ ਬੋਲੀ, ਕੋਈ ਗੱਲ ਨਹੀਂ ਪੁੱਤਰ, ਮੈਂ ਥੋੜ੍ਹੀ ਦੇਰ ਹੋਰ ਉਡੀਕ ਕਰ ਲੈਂਦੀ ਹਾਂ। ਤਾਂ ਉਸ ਔਰਤ ਦੀ ਗੱਲ ਸੁਣ ਕੇ ਰਮੇਸ਼ ਫਿਰ ਆਪਣੇ ਕੰਮ ਤੇ ਚਲਾ ਗਿਆ ਤੇ ਹੁਣ ਹੌਲੀ-ਹੌਲੀ ਸ਼ਾਮ ਵੀ ਢਲਣ ਲੱਗ ਗਈ ਸੀ ਤੇ ਉਸ ਦਾ ਆਪਣੇ ਘਰ ਜਾਣ ਦਾ ਵੀ ਟਾਈਮ ਹੋ ਗਿਆ ਸੀ ਤੇ ਉੱਧਰੋਂ ਏਅਰਪੋਰਟ ਤੇ ਵੀ ਹਨੇਰਾ ਹੋ ਗਿਆ ਸੀ ਤੇ ਲਾਈਟਾਂ ਵੀ ਜਗ ਗਈਆਂ ਸੀ। ਸ਼ਾਮ ਦਾ ਸਮਾਂ ਸੀ ਤੇ ਥੋੜ੍ਹੀ-ਥੋੜ੍ਹੀ ਸਰਦੀ ਹੀ ਸੀ ਤੇ ਮੌਸਮ ਵੀ ਠੰਡ ਦਾ ਸੀ। ਉਸ ਬੁੱਢੀ ਔਰਤ ਨੇ ਆਪਣੇ ਆਪ ਨੂੰ ਆਪਣੇ ਉੱਪਰਲੇ ਸ਼ਾਲ ਨਾਲ ਢੱਕਣ ਦੀ ਕੋਸ਼ਿਸ਼ ਕੀਤੀ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਸ ਨੂੰ ਥੋੜ੍ਹੀ-ਥੋੜ੍ਹੀ ਠੰਡ ਲੱਗਦੀ ਹੋਵੇ। ਫਿਰ ਰਮੇਸ਼ ਉਸਦੇ ਕੋਲ ਆਇਆ ਤੇ ਕਹਿਣ ਲੱਗਾ, ਆਂਟੀ ਜੀ, ਮੈਨੂੰ ਤੁਹਾਡਾ ਨਾਮ ਪਤਾ ਤਾਂ ਕੁਝ ਨਹੀਂ ਹੈ, ਜੇ ਤੁਸੀਂ ਮੈਨੂੰ ਦੱਸ ਦਿਓ ਤਾਂ ਮੈਂ ਤੁਹਾਡੀ ਕੁਝ ਮਦਦ ਕਰ ਸਕਦਾ ਹਾਂ। ਤਾਂ ਉਸ ਔਰਤ ਨੇ ਉਸ ਨੂੰ ਆਪਣਾ ਨਾਮ ਵੀ ਦੱਸਿਆ ਤੇ ਆਪਣਾ ਸਾਰਾ ਪਿੰਡ ਸ਼ਹਿਰ ਵੀ ਦੱਸਿਆ ਤੇ ਕਹਿਣ ਲੱਗੀ, ਪੁੱਤ, ਮੇਰੇ ਪੁੱਤਰ ਦੀ ਬਦਲੀ ਸ਼ਹਿਰ ਦੀ ਹੋ ਗਈ ਸੀ ਤੇ ਹੁਣ ਉਹ ਉੱਥੇ ਮੈਨੂੰ ਨਾਲ ਲੈ ਕੇ ਜਾ ਰਿਹਾ ਸੀ। ਉਹ ਮੈਨੂੰ ਪਿੰਡੋਂ ਇਹੀ ਕਹਿ ਕੇ ਲਿਆਇਆ ਸੀ ਕਿ ਮਾਂ, ਹੁਣ ਮੈਂ ਤੈਨੂੰ ਆਪਣੇ ਕੋਲ ਰੱਖੂੰਗਾ ਤੇ ਮੈਂ ਤੈਨੂੰ ਨਾਲ ਲੈ ਕੇ ਜਾਣਾ ਤੇ ਇਸੇ ਲਈ ਮੈਂ ਉਸਦਾ ਇੱਥੇ ਇੰਤਜ਼ਾਰ ਕਰਦੀ ਹਾਂ, ਪਰ ਉਹ ਅਜੇ ਤੱਕ ਨਹੀਂ ਆਇਆ। ਫਿਰ ਰਮੇਸ਼ ਨੇ ਉੱਥੇ ਆਪਣੇ ਨਾਲ ਦਿਆਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਦੱਸਿਆ ਕਿ ਇਹ ਆਂਟੀ ਸਵੇਰ ਦੇ ਇੱਥੇ ਬੈਠੇ ਨੇ ਤੇ ਇਹਨਾਂ ਦਾ ਪੁੱਤਰ ਇਹਨਾਂ ਨੂੰ ਇੱਥੇ ਛੱਡ ਕੇ ਚਲਾ ਗਿਆ। ਪਰ ਨਾਲ ਦੇ ਕਰਮਚਾਰੀ ਨੇ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਆਂਟੀ ਦਾ ਪੂਰੀ ਤਰ੍ਹਾਂ ਖਿਆਲ ਰੱਖਾਂਗੇ। ਪਰ ਫਿਰ ਰਮੇਸ਼ ਨੇ ਕਿਹਾ ਕਿ ਆਂਟੀ ਜੀ, ਜੇਕਰ ਤੁਸੀਂ ਚਾਹੋ ਤਾਂ ਤੁਸੀਂ ਮੇਰੇ ਨਾਲ ਮੇਰੇ ਘਰ ਜਾ ਸਕਦੇ ਹੋ। ਮੇਰੇ ਘਰ ਵਿੱਚ ਮੇਰਾ ਪਰਿਵਾਰ ਹੈ, ਮੇਰੀ ਪਤਨੀ ਤੇ ਮੇਰੇ ਦੋ ਬੱਚੇ ਨੇ। ਪਰ ਇਸ ਤੇ ਉਹ ਔਰਤ ਬੋਲੀ, ਨਹੀਂ ਪੁੱਤ, ਜੇ ਮੈਂ ਇੱਥੋਂ ਚਲੀ ਗਈ ਤਾਂ ਮੇਰਾ ਪੁੱਤਰ ਮੈਨੂੰ ਇੱਥੇ ਲੱਭਦਾ ਫਿਰੂਗਾ। ਜੇ ਉਸ ਨੂੰ ਮੈਂ ਇੱਥੇ ਨਾ ਮਿਲੀ ਤਾਂ ਉਹ ਪਰੇਸ਼ਾਨ ਹੋ ਜਾਊਗਾ। ਤੂੰ ਪੁੱਤ ਘਰ ਨੂੰ ਜਾ ਤੇ ਮੈਂ ਇੱਥੇ ਠੀਕ ਹਾਂ। ਤਾਂ ਰਮੇਸ਼ ਨੇ ਆਖਿਆ ਕਿ ਜੇ ਤੁਸੀਂ ਮੈਨੂੰ ਪੁੱਤਰ ਕਹਿ ਹੀ ਦਿੱਤਾ ਤਾਂ ਹੁਣ ਤੁਸੀਂ ਇੱਥੇ ਆਰਾਮ ਨਾਲ ਬੈਠੋ ਤੇ ਮੈਂ ਆਪਣੇ ਸਾਥੀਆਂ ਨੂੰ ਕਹਿ ਕੇ ਤੁਹਾਡੀ ਸਾਰੀ ਜ਼ਰੂਰਤਾਂ ਇੱਥੇ ਹੀ ਪੂਰੀ ਕਰ ਦਿੰਦਾ। ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਪਵੇ ਤਾਂ ਤੁਸੀਂ ਬੇਝਿਜਕ ਹੋ ਕੇ ਉਹਨਾਂ ਨੂੰ ਦੱਸ ਦੇਣਾ। ਰਾਤ ਦਾ ਸਮਾਂ ਸੀ ਤੇ ਸਰਦੀ ਵੀ ਕਾਫੀ ਪੈ ਰਹੀ ਸੀ ਤੇ ਉਸ ਔਰਤ ਨੂੰ ਠੰਡ ਵੀ ਲੱਗਦੀ ਸੀ। ਤਾਂ ਫਿਰ ਰਮੇਸ਼ ਨੇ ਉਸ ਨੂੰ ਅੰਦਰੋਂ ਕੋਈ ਕੱਪੜਾ ਲਿਆ ਕੇ ਦਿੱਤਾ ਤੇ ਉਸ ਔਰਤ ਨੇ ਉਸ ਨੂੰ ਬਹੁਤ ਸਾਰੀਆਂ ਦੁਆਵਾਂ ਦਿੱਤੀਆਂ।
ਹੁਣ ਰਮੇਸ਼ ਆਪਣੇ ਘਰ ਚਲਾ ਗਿਆ ਸੀ ਤੇ ਉਸਨੇ ਘਰ ਜਾ ਕੇ ਸਾਰੀ ਗੱਲ ਆਪਣੀ ਘਰਵਾਲੀ ਨਾਲ ਸਾਂਝੀ ਕੀਤੀ। ਉਸਨੇ ਦੱਸਿਆ ਕਿ ਇੱਕ ਔਰਤ ਸਵੇਰ ਦੀ ਭੁੱਖੀ ਪਿਆਸੀ ਏਅਰਪੋਰਟ ਤੇ ਬੈਠੀ ਹੈ ਤੇ ਉਹ ਆਪਣੇ ਪੁੱਤ ਦਾ ਇੰਤਜ਼ਾਰ ਕਰਦੀ ਹੈ। ਅਗਲੇ ਦਿਨ ਜਦੋਂ ਰਮੇਸ਼ ਆਪਣੇ ਕੰਮ ਤੇ ਪਹੁੰਚਿਆ ਤਾਂ ਔਰਤ ਉੱਥੇ ਬੈਠੀ ਸੀ ਤੇ ਉਸਨੇ ਆ ਕੇ ਸਭ ਤੋਂ ਪਹਿਲਾਂ ਉਸ ਔਰਤ ਨਾਲ ਗੱਲ ਕੀਤੀ ਤੇ ਕਹਿਣ ਲੱਗਿਆ, ਆਂਟੀ ਜੀ, ਤੁਸੀਂ ਸਾਰੀ ਰਾਤ ਇੱਥੇ ਹੀ ਕੱਟ ਦਿੱਤੀ ਤੇ ਤੁਹਾਡਾ ਪੁੱਤਰ ਅਜੇ ਤੱਕ ਨਹੀਂ ਆਇਆ। ਤਾਂ ਉਹ ਬੋਲੀ, ਨਾ ਪੁੱਤ, ਪਤਾ ਨਹੀਂ ਕਿੱਧਰ ਚਲਾ ਗਿਆ। ਨਾਲੇ ਉਹ ਗੱਲਾਂ ਕਰਦੀ ਸੀ ਤੇ ਨਾਲੇ ਉਹ ਰੋ ਵੀ ਰਹੀ ਸੀ। ਉਸ ਦੀਆਂ ਅੱਖਾਂ ਵੀ ਨੀਂਦ ਨਾ ਆਉਣ ਕਰਕੇ ਸੁੱਜੀਆਂ ਪਈਆਂ ਸੀ। ਤਾਂ ਫਿਰ ਰਮੇਸ਼ ਨੇ ਉਸ ਨੂੰ ਪਹਿਲਾਂ ਪਾਣੀ ਪਿਲਾਇਆ ਤੇ ਫਿਰ ਇੱਕ ਚਾਹ ਦਾ ਕੱਪ ਲਿਆ ਕੇ ਦਿੱਤਾ ਤੇ ਕਹਿਣ ਲੱਗਾ, ਆਂਟੀ, ਮੈਨੂੰ ਤਾਂ ਕੱਲ੍ਹ ਹੀ ਸ਼ੱਕ ਹੋ ਗਿਆ ਸੀ, ਪਰ ਤੁਸੀਂ ਤਾਂ ਮੇਰੀ ਗੱਲ ਤੇ ਯਕੀਨ ਹੀ ਨਹੀਂ ਕੀਤਾ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਤੁਹਾਡਾ ਪੁੱਤਰ ਤੁਹਾਨੂੰ ਛੱਡ ਕੇ ਚਲਾ ਗਿਆ ਹੈ, ਹੁਣ ਤੁਹਾਨੂੰ ਉਸਨੇ ਕਦੇ ਵੀ ਵਾਪਸ ਲੈਣ ਲਈ ਨਹੀਂ ਆਉਣਾ। ਰਮੇਸ਼ ਦੀ ਇਹ ਗੱਲ ਸੁਣ ਕੇ ਔਰਤ ਉੱਚੀ ਉੱਚੀ ਰੋਣ ਲੱਗ ਪਈ ਤੇ ਉਸ ਨੂੰ ਰਮੇਸ਼ ਨੂੰ ਉਸ ਤੇ ਬਹੁਤ ਤਰਸ ਆਇਆ। ਉਹ ਸੋਚਣ ਲੱਗਿਆ ਕਿ ਇਸ ਦਾ ਇੱਥੇ ਕੋਈ ਜਾਣਕਾਰ ਵੀ ਨਹੀਂ ਹੈ ਕਿ ਜਿਸ ਨਾਲ ਇਹ ਆਪਣੇ ਘਰ ਮੁੜ ਸਕੇ। ਫਿਰ ਉਹ ਆਪਣੇ ਕੰਮ ਤੇ ਚਲਾ ਗਿਆ ਤੇ ਉੱਥੇ ਬੈਂਚ ਤੇ ਬੈਠੀ ਰੋਂਦੀ ਰਹੀ ਤੇ ਅਚਾਨਕ ਉੱਥੇ ਬੈਂਚ ਤੋਂ ਬੇਹੋਸ਼ ਹੋ ਕੇ ਥੱਲੇ ਡਿੱਗ ਪਈ ਸੀ। ਉੱਥੇ ਆਸ-ਪਾਸ ਦੇ ਲੋਕਾਂ ਦੀ ਕਾਫੀ ਭੀੜ ਆ ਗਈ ਸੀ ਤੇ ਸਫਾਈ ਕਰਮਚਾਰੀ ਵੀ ਉੱਥੇ ਭੱਜ ਕੇ ਆ ਗਏ। ਉਹਨਾਂ ਨੇ ਦੇਖਿਆ ਕਿ ਇਹ ਤਾਂ ਉਹੀ ਔਰਤ ਹੈ ਜੋ ਇੱਥੇ ਕੱਲ੍ਹ ਤੋਂ ਬੈਠੀ ਆਪਣੇ ਪੁੱਤ ਦਾ ਇੰਤਜ਼ਾਰ ਕਰਦੀ ਹੈ। ਉਹ ਦੇਖ ਕੇ ਘਬਰਾ ਗਏ ਤੇ ਫਿਰ ਉਸ ਨੂੰ ਹਸਪਤਾਲ ਲੈ ਗਏ, ਜਿੱਥੇ ਜਾ ਕੇ ਡਾਕਟਰ ਨੇ ਦੱਸਿਆ ਕਿ ਇਹ ਔਰਤ ਭੁੱਖੀ ਹੋਣ ਦੇ ਕਾਰਨ ਬੇਹੋਸ਼ ਹੋ ਗਈ ਹੈ, ਇਸ ਨੇ ਕੱਲ੍ਹ ਦਾ ਕੁਝ ਵੀ ਖਾਧਾ ਪੀਤਾ ਨਹੀਂ ਹੈ। ਫਿਰ ਉਸ ਨੂੰ ਥੋੜ੍ਹੀ ਦਵਾਈ ਦਿੱਤੀ ਗਈ ਤੇ ਜਦੋਂ ਉਸ ਨੂੰ ਹੋਸ਼ ਆਈ ਤਾਂ ਫਿਰ ਰਮੇਸ਼ ਨੇ ਉਸ ਨੂੰ ਖਾਣਾ ਲਿਆ ਕੇ ਦਿੱਤਾ, ਜਿਸ ਨਾਲ ਉਸ ਦਾ ਥੋੜ੍ਹਾ ਜਿਹਾ ਸਿਹਤ ਠੀਕ ਹੋ ਗਈ ਸੀ। ਤੇ ਉਸਨੇ ਆਪਣੇ ਪੁੱਤਰ ਰਮੇਸ਼ ਨੂੰ ਦੱਸਿਆ ਕਿ ਪੁੱਤ, ਮੈਂ ਕੱਲ੍ਹ ਇਸ ਤਰ੍ਹਾਂ ਕਰਕੇ ਬੇਹੋਸ਼ ਹੋ ਗਈ ਸੀ ਕਿ ਮੇਰੇ ਕੋਲ ਖਾਣ ਲਈ ਵੀ ਕੁਝ ਪੈਸੇ ਨਹੀਂ ਸੀ ਕਿ ਮੈਂ ਉਹਨਾਂ ਪੈਸਿਆਂ ਦਾ ਕੁਝ ਖਾਣ ਵਾਸਤੇ ਖਰੀਦ ਲੈਂਦੀ। ਇਹ ਗੱਲ ਸੁਣ ਕੇ ਰਮੇਸ਼ ਨੂੰ ਉਸ 'ਤੇ ਬਹੁਤ ਤਰਸ ਆਇਆ ਤੇ ਉਸਦੇ ਪੁੱਤਰ 'ਤੇ ਗੁੱਸਾ ਵੀ ਬਹੁਤ ਆਇਆ। ਫਿਰ ਉੱਥੇ ਉਹਨਾਂ ਨੇ ਉਸ ਔਰਤ ਨੂੰ ਰੱਜ ਕੇ ਖਾਣਾ ਖਵਾਇਆ ਤੇ ਉਸ ਤੋਂ ਗੱਲਾਂ-ਗੱਲਾਂ ਵਿੱਚ ਉਸਦੇ ਬਾਰੇ ਜਾਣਨ ਦੀ ਵੀ ਕੋਸ਼ਿਸ਼ ਕੀਤੀ ਤੇ ਫਿਰ ਉਸ ਨੂੰ ਕਹਿਣ ਲੱਗੇ, ਆਂਟੀ ਜੀ, ਹੁਣ ਤੁਹਾਡੇ ਬੇਟੇ ਨੇ ਕਦੇ ਵੀ ਵਾਪਸ ਨਹੀਂ ਆਉਣਾ, ਤੁਸੀਂ ਆਪਣੇ ਘਰ ਚਲੇ ਜਾਓ, ਹੁਣ ਤੁਹਾਡਾ ਘਰ ਮੁੜ ਜਾਣਾ ਹੀ ਚੰਗਾ ਹੋਵੇਗਾ। ਤਾਂ ਔਰਤ ਬੋਲੀ, ਪੁੱਤ, ਹੁਣ ਮੈਂ ਜਾਵਾਂ ਤਾਂ ਜਾਵਾਂ ਵੀ ਕਿੱਥੇ? ਮੈਨੂੰ ਤਾਂ ਮੇਰੇ ਪੁੱਤ ਨੇ ਕਿਸੇ ਲਾਇਕ ਨਹੀਂ ਛੱਡਿਆ। ਉਸਨੇ ਸ਼ਹਿਰ ਜਾਣ ਤੋਂ ਪਹਿਲਾਂ ਮੇਰਾ ਘਰ ਵੀ ਵੇਚ ਦਿੱਤਾ ਸੀ ਤੇ ਜਿਹੜੇ ਮੇਰੇ ਕੋਲ ਦੋ ਚਾਰ ਪੈਸੇ ਸੀ ਉਹ ਵੀ ਉਸਨੇ ਸਾਰੇ ਵਾਪਸ ਲੈ ਲਏ ਸੀ। ਹੁਣ ਤਾਂ ਮੇਰਾ ਜਾਣ ਦਾ ਕਿਤੇ ਕੋਈ ਟਿਕਾਣਾ ਨਹੀਂ, ਮੇਰੇ ਕੋਲ ਤਾਂ ਰਾਤ ਕੱਟਣ ਲਈ ਸਿਰਫ ਸੜਕਾਂ ਹੀ ਬਚੀਆਂ ਨੇ। ਇਹ ਕਹਿੰਦੀ ਕਹਿੰਦੀ ਉਹ ਰੋਣ ਲੱਗ ਗਈ ਤੇ ਉਸ ਦੀ ਹਾਲਤ ਦੇਖ ਕੇ ਰਮੇਸ਼ ਨੂੰ ਬਹੁਤ ਦੁੱਖ ਹੋਇਆ। ਉਹ ਤਾਂ ਆਪ ਵਿਚਾਰਾ ਇੱਕ ਛੋਟੀ ਜਿਹੀ ਨੌਕਰੀ ਕਰਦਾ ਸੀ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਸ਼ਾਮ ਨੂੰ ਜਦੋਂ ਫਿਰ ਆਪਣੇ ਕੰਮ ਤੋਂ ਘਰੇ ਵਾਪਸ ਗਿਆ ਤਾਂ ਉਸਨੇ ਦੇਖਿਆ ਕਿ ਉਹ ਔਰਤ ਫੁੱਟਪਾਥ 'ਤੇ ਬੈਠੀ ਸੀ ਤੇ ਉਸਦੇ ਆਸੇ-ਪਾਸੇ ਦੇ ਲੋਕ ਲੰਘਦੇ ਜਾਂਦੇ ਸੀ, ਕੋਈ ਵੀ ਉਸ ਵੱਲ ਧਿਆਨ ਨਹੀਂ ਸੀ ਕਰਦਾ। ਫਿਰ ਉਸਨੇ ਉਸ ਔਰਤ ਕੋਲ ਜਾ ਕੇ ਕਿਹਾ ਕਿ ਆਂਟੀ, ਤੁਸੀਂ ਮੇਰੇ ਨਾਲ ਘਰ ਚੱਲੋ, ਮੈਂ ਤੁਹਾਨੂੰ ਆਪਣੇ ਘਰ ਲੈ ਕੇ ਜਾਣਾ ਚਾਹੁੰਦਾ। ਉਸਨੇ ਉਸ ਨੂੰ ਬਹੁਤ ਹੀ ਮਜਬੂਰ ਕੀਤਾ ਤੇ ਉਹ ਉੱਥੋਂ ਜਾਣ ਲਈ ਉਸ ਨਾਲ ਤਿਆਰ ਵੀ ਹੋ ਗਈ। ਰਮੇਸ਼ ਕਹਿਣ ਲੱਗਾ, ਆਂਟੀ, ਤੁਹਾਡਾ ਇੱਥੇ ਇਸ ਤਰ੍ਹਾਂ ਸੜਕਾਂ 'ਤੇ ਬੈਠਣਾ ਠੀਕ ਨਹੀਂ ਹੈ। ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ। ਜਿਹੋ ਜਿਹੀ ਮੈਂ ਆਪਣੇ ਘਰ ਰੁੱਖੀ ਮਿੱਸੀ ਖਾਂਦਾ, ਉਹੋ ਜਿਹੀ ਤੁਹਾਨੂੰ ਦੇਵਾਂਗਾ। ਪਰ ਉਹ ਔਰਤ ਪਹਿਲਾਂ ਤਾਂ ਨਾ ਮੰਨੀ ਤੇ ਫਿਰ ਉਸ ਦੇ ਨਾਲ ਘਰ ਜਾਣ ਲਈ ਤਿਆਰ ਹੋ ਗਈ। ਜਦੋਂ ਉਸ ਔਰਤ ਨੂੰ ਆਪਣੇ ਘਰ ਲੈ ਕੇ ਗਿਆ ਤਾਂ ਉਸ ਦੀ ਪਤਨੀ ਅਤੇ ਬੱਚੇ ਬਹੁਤ ਖੁਸ਼ ਹੋਏ। ਉਹਨਾਂ ਨੂੰ ਤਾਂ ਇਸ ਤਰ੍ਹਾਂ ਲੱਗਿਆ ਜਿਵੇਂ ਉਹਨਾਂ ਨੂੰ ਆਪਣੀ ਦਾਦੀ ਮਾਂ ਹੀ ਮਿਲ ਗਈ ਹੋਵੇ ਤੇ ਉਸ ਦੀ ਪਤਨੀ ਬਹੁਤ ਹੀ ਚੰਗੀ ਤੇ ਸੰਸਕਾਰੀ ਸੀ। ਉਸਨੇ ਵੀ ਉਸ ਔਰਤ ਨੂੰ ਆਪਣੀ ਸੱਸ ਦੇ ਬਰਾਬਰ ਦਾ ਰੁਤਬਾ ਦਿੱਤਾ ਤੇ ਕਹਿਣ ਲੱਗੀ, ਤੁਸੀਂ ਬੇਫਿਕਰ ਹੋ ਕੇ ਇਸ ਘਰ ਵਿੱਚ ਰਹੋ, ਇਹ ਤੁਹਾਡਾ ਆਪਣਾ ਹੀ ਘਰ ਹੈ ਤੇ ਅੱਜ ਤੋਂ ਤੁਸੀਂ ਇਸ ਘਰ ਦੇ ਮੈਂਬਰ ਹੋ। ਉਸ ਔਰਤ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਤੇ ਉਹ ਸੋਚਦੀ ਸੀ ਕਿ ਜਿਸ ਹਾਲਤ ਵਿੱਚ ਮੈਨੂੰ ਮੇਰਾ ਪੁੱਤ ਛੱਡ ਕੇ ਗਿਆ ਤੇ ਜਿਸ ਨੂੰ ਮੈਂ ਜਨਮ ਦਿੱਤਾ, ਉਸਨੇ ਮੇਰੇ ਨਾਲ ਇੰਨਾ ਮਾੜਾ ਕੀਤਾ ਤੇ ਇੱਕ ਇਹ ਜਿਸ ਨਾਲ ਮੇਰਾ ਕੋਈ ਵਾਹ ਵਾਸਤਾ ਨਹੀਂ, ਇਹ ਮੈਨੂੰ ਆਪਣੇ ਘਰ ਲੈ ਆਇਆ ਤੇ ਮੇਰੀ ਪੂਰੀ ਸੇਵਾ ਕੀਤੀ ਤੇ ਮੈਨੂੰ ਆਪਣੀ ਮਾਂ ਦਾ ਰੁਤਬਾ ਵੀ ਦਿੱਤਾ। ਇਹ ਗੱਲਾਂ ਕਰਦੀ ਕਰਦੀ ਉਹ ਔਰਤ ਭਾਵੁਕ ਹੋ ਗਈ ਤੇ ਕਹਿਣ ਲੱਗੀ, ਮੈਂ ਤੁਹਾਡਾ ਦੇਣਾ ਸਾਰੀ ਉਮਰ ਨਹੀਂ ਦੇ ਸਕਦੀ। ਰਮੇਸ਼ ਦਾ ਘਰ ਭਾਵੇਂ ਛੋਟਾ ਸੀ, ਪਰ ਉਸਦਾ ਦਿਲ ਬਹੁਤ ਵੱਡਾ ਸੀ ਤੇ ਨੀਅਤ ਸਾਫ਼ ਸੀ ਤੇ ਇਸ ਦਾ ਫਲ ਵੀ ਉਸਨੂੰ ਜ਼ਰੂਰ ਮਿਲਣਾ ਸੀ। ਹੌਲੀ-ਹੌਲੀ ਉਹ ਔਰਤ ਉਹਨਾਂ ਦੇ ਪਰਿਵਾਰ ਵਿੱਚ ਪੂਰੀ ਤਰ੍ਹਾਂ ਘੁਲ ਮਿਲ ਗਈ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਸ ਦੇ ਨੂੰਹ ਪੁੱਤ ਤੇ ਪੋਤਾ ਪੋਤੀ ਹੋਣ। ਹੁਣ ਉਹਨਾਂ ਦੇ ਘਰ ਦੇ ਕੰਮਾਂ ਵਿੱਚ ਵੀ ਉਹਨਾਂ ਦੀ ਮਦਦ ਕਰਨ ਲੱਗੀ ਸੀ। ਇਸ ਦੇ ਨਾਲ ਉਸਦਾ ਜੀਅ ਵੀ ਲੱਗਿਆ ਰਹਿੰਦਾ ਸੀ। ਰਮੇਸ਼ ਉਹਨਾਂ ਨੂੰ ਆਖਦਾ ਕਿ ਆਂਟੀ ਜੀ, ਤੁਹਾਡੇ ਆਉਣ ਨਾਲ ਮੇਰੇ ਬੱਚਿਆਂ ਦੀ ਦਾਦੀ ਦੀ ਕਮੀ ਪੂਰੀ ਹੋ ਗਈ ਹੈ। ਤੇ ਫਿਰ ਹੁਣ ਉਹ ਔਰਤ ਉਸ ਦੇ ਘਰ ਦੇ ਕੰਮਾਂ ਵਿੱਚ ਹੱਥ ਵਟਾਉਂਦੀ ਤੇ ਉਸ ਲਈ ਬਾਜ਼ਾਰੋਂ ਸਬਜ਼ੀ ਵੀ ਲੈ ਕੇ ਆਉਂਦੀ। ਇੱਕ ਦਿਨ ਜਦੋਂ ਬਾਜ਼ਾਰੋਂ ਸਬਜ਼ੀ ਖਰੀਦ ਕੇ ਮੁੜ ਰਹੀ ਸੀ ਤਾਂ ਉਸਦੇ ਕੋਲ ਦੀ ਇੱਕ ਲਾਟਰੀ ਵਾਲਾ ਮੁੰਡਾ ਲੰਘਿਆ, ਜੋ ਲਾਟਰੀ ਦੀਆਂ ਟਿਕਟਾਂ ਵੇਚਦਾ ਸੀ। ਹਰ ਇੱਕ ਟਿਕਟ 10 ਕੁ ਰੁਪਏ ਦੀ ਸੀ ਤੇ ਲਾਟਰੀ ਦਾ ਇਨਾਮ 2 ਕਰੋੜ ਸੀ। ਉਸ ਔਰਤ ਨੇ ਉੱਥੋਂ 2 ਟਿਕਟਾਂ ਖਰੀਦ ਲਈਆਂ ਤੇ ਆਪਣੇ ਘਰ ਨੂੰ ਆ ਗਈ। ਉਸਨੇ ਉਹ ਟਿਕਟਾਂ ਆਪਣੀ ਨੂੰਹ ਨੂੰ ਫੜਾ ਦਿੱਤੀਆਂ ਤੇ ਕਹਿਣ ਲੱਗੀ, ਪੁੱਤ, ਤੂੰ ਇਹਨਾਂ ਨੂੰ ਸੰਭਾਲ ਕੇ ਰੱਖੀਂ, ਕੀ ਪਤਾ ਆਪਣੀ ਕਿਸਮਤ ਹੀ ਚਮਕ ਜਾਵੇ। ਮੈਨੂੰ ਲੱਗਦਾ ਕਿ ਰੱਬ ਆਪਣੀ ਜ਼ਰੂਰ ਸੁਣੂਗਾ। ਤੁਸੀਂ ਇੰਨੇ ਭੋਲੇ ਭਾਲੇ ਇਨਸਾਨ ਹੋ ਤੇ ਤੁਹਾਡੇ ਤੇ ਰੱਬ ਦੀ ਮਿਹਰ ਜ਼ਰੂਰ ਹੋਊਗੀ। ਫਿਰ ਅਚਾਨਕ ਉਹੀ ਹੋਇਆ ਜਿਸ ਦੀ ਉਸ ਔਰਤ ਨੂੰ ਬੇਸਬਰੀ ਨਾਲ ਉਡੀਕ ਸੀਗੀ। ਉਹਨਾਂ ਦੀ ਲਾਟਰੀ ਨਿਕਲ ਗਈ ਤੇ ਉਹਨਾਂ ਨੂੰ ਲਾਟਰੀ ਵਾਲਿਆਂ ਵੱਲੋਂ ਫੋਨ ਆਇਆ ਕਿ ਤੁਹਾਡਾ ਨੰਬਰ ਆ ਗਿਆ ਤੇ ਤੁਸੀਂ ਟਿਕਟ ਲੈ ਕੇ ਸਾਡੇ ਕੋਲ ਪਹੁੰਚ ਜਾਓ। ਇਹ ਗੱਲ ਸੁਣ ਕੇ ਉਸਦੇ ਨੂੰਹ ਪੁੱਤਰ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ ਤੇ ਉਹ ਸੋਚਣ ਲੱਗੇ, ਅਸੀਂ ਇਸ ਔਰਤ ਨੂੰ ਆਪਣੇ ਘਰ ਲੈ ਕੇ ਜਗ੍ਹਾ ਦਿੱਤੀ ਤਾਂ ਪਰਮਾਤਮਾ ਨੇ ਸਾਨੂੰ ਉਸਦਾ ਇੰਨਾ ਵੱਡਾ ਫਲ ਦਿੱਤਾ ਜਿਸ ਦੀ ਸਾਨੂੰ ਉਮੀਦ ਨਹੀਂ ਸੀ। ਫਿਰ ਉਹਨਾਂ ਨੂੰ ਲਾਟਰੀ ਵਾਲਿਆਂ ਨੇ ਆਪਣੇ ਕੋਲ ਬੁਲਾਇਆ, ਜਿੱਥੋਂ ਉਹਨਾਂ ਨੇ ਲਾਟਰੀ ਦੀ ਟਿਕਟ ਖਰੀਦੀ ਸੀ। ਹੁਣ ਰਮੇਸ਼ ਅਤੇ ਉਸਦੀ ਪਤਨੀ ਉਸ ਔਰਤ ਨੂੰ ਨਾਲ ਲੈ ਕੇ ਗਏ, ਕਿਉਂਕਿ ਰਕਮ ਬਹੁਤ ਵੱਡੀ ਸੀ। ਇਹ ਗੱਲਾਂ ਸਭ ਉਸ ਔਰਤ ਦੇ ਪੁੱਤਰ ਨੇ ਵੀ ਟੀਵੀ ਤੇ ਦੇਖ ਲਈਆਂ ਸੀ, ਕਿਉਂਕਿ 2 ਕਰੋੜ ਦਾ ਨਾਮ ਬਹੁਤ ਵੱਡਾ ਹੁੰਦਾ ਤੇ ਉਸ ਔਰਤ ਦੀ ਖਬਰ ਟੀਵੀ ਤੇ ਆ ਰਹੀ ਸੀ। ਉਸ ਦਾ ਪੁੱਤਰ ਦੇਖ ਕੇ ਅਚਾਨਕ ਚੁਕੰਨਾ ਹੋ ਗਿਆ ਕਿ ਮੇਰੀ ਮਾਤਾ ਇੰਨੀ ਵੱਡੀ ਰਕਮ ਦੀ ਮਾਲਕ ਬਣ ਗਈ ਹੈ। ਉਹ ਉੱਥੋਂ ਜਲਦੀ ਨਾਲ ਆਪਣੇ ਸ਼ਹਿਰ ਮੁੜਿਆ ਤੇ ਫਿਰ ਆਪਣੀ ਮਾਂ ਦੇ ਐਡਰੈਸ ਤੇ ਪਤਾ ਕੀਤਾ ਕਿ ਉਹ ਕਿੱਥੇ ਗਈ। ਉਸ ਨੂੰ ਕਿਤੇ ਵੀ ਕੁਝ ਨਾ ਆਪਣੀ ਮਾਂ ਬਾਰੇ ਪਤਾ ਲੱਗਿਆ। ਫਿਰ ਉਹ ਏਅਰਪੋਰਟ ਤੇ ਪਹੁੰਚਿਆ ਤੇ ਉੱਥੇ ਕੰਮ ਕਰਦੇ ਕਰਮਚਾਰੀਆਂ ਤੋਂ ਪੁੱਛਣ ਲੱਗਿਆ ਤੇ ਉੱਥੇ ਉਹਨਾਂ ਨੂੰ ਉਸਨੇ ਆਪਣੀ ਮਾਂ ਦੀ ਫੋਟੋ ਵੀ ਦਿਖਾਈ। ਫਿਰ ਉਹਨਾਂ ਨੇ ਉਸ ਨੂੰ ਦੱਸਿਆ ਕਿ ਉਹ ਰਮੇਸ਼ ਨਾਂ ਦੇ ਇੱਕ ਕਰਮਚਾਰੀ ਦੇ ਘਰ ਪਹੁੰਚ ਗਈ ਹੈ। ਤੇ ਫਿਰ ਜਦੋਂ ਉਹ ਉਸ ਦਾ ਪੁੱਤਰ ਉੱਥੇ ਗਿਆ ਤਾਂ ਉੱਥੇ ਰਮੇਸ਼ ਉਹ ਘਰ ਛੱਡ ਚੁੱਕਿਆ ਸੀ। ਉਹ ਉੱਥੋਂ ਜਾ ਕੇ ਕਿਸੇ ਹੋਰ ਵੱਡੇ ਘਰ ਵਿੱਚ ਰਹਿਣ ਲੱਗ ਗਏ ਸੀ, ਕਿਉਂਕਿ ਹੁਣ ਉਹ ਕਰੋੜਪਤੀ ਜੋ ਬਣ ਗਏ ਸੀ ਤੇ ਉਹਨਾਂ ਨੇ ਉਹਨਾਂ ਪੈਸਿਆਂ ਦਾ ਇੱਕ ਵੱਡਾ ਘਰ ਖਰੀਦ ਲਿਆ ਸੀ। ਫਿਰ ਜਦੋਂ ਉਸ ਔਰਤ ਦੇ ਪੁੱਤਰ ਨੇ ਉਹਨਾਂ ਦੇ ਆਂਢੀਆਂ ਗੁਆਂਢੀਆਂ ਤੋਂ ਪੁੱਛਿਆ ਤੇ ਉਹਨਾਂ ਨੇ ਦੱਸਿਆ ਕਿ ਉਹ ਇੱਕ ਬਹੁਤ ਹੀ ਵਧੀਆ ਸੁਸਾਇਟੀ ਵਿੱਚ ਰਹਿਣ ਲਈ ਚਲੇ ਗਏ ਨੇ, ਉਹਨਾਂ ਨੇ ਉੱਥੇ ਆਪਣਾ ਘਰ ਖਰੀਦ ਲਿਆ ਹੈ। ਤੇ ਫਿਰ ਉਸਦਾ ਪੁੱਤਰ ਉਹਨਾਂ ਦੇ ਗੁਆਂਢੀਆਂ ਦੇ ਦੱਸੇ ਪਤੇ ਤੇ ਚਲਾ ਗਿਆ ਤੇ ਉੱਥੇ ਜਾ ਕੇ ਵੇਖਿਆ ਕਿ ਦਰਵਾਜ਼ੇ ਵਿੱਚ ਇੱਕ ਚੌਂਕੀਦਾਰ ਬੈਠਾ ਸੀ ਤੇ ਉਹ ਜਾ ਕੇ ਚੌਂਕੀਦਾਰ ਨੂੰ ਕਹਿੰਦਾ ਕਿ ਇਸ ਘਰ ਵਿੱਚ ਜੋ ਔਰਤ ਰਹਿੰਦੀ ਹੈ ਤੇ ਉਹ ਮੇਰੀ ਮਾਂ ਹੈ ਤੇ ਮੈਂ ਉਸਦਾ ਪੁੱਤਰ ਹਾਂ। ਉਸ ਨੂੰ ਜਾ ਕੇ ਕਹਿ ਦਿਓ ਕਿ ਤੁਹਾਡਾ ਪੁੱਤਰ ਤੁਹਾਨੂੰ ਮਿਲਣ ਲਈ ਆਇਆ ਹੈ ਤੇ ਜਾਂ ਤੁਸੀਂ ਮੈਨੂੰ ਅੰਦਰ ਜਾਣ ਦਿਓ। ਪਰ ਉਸ ਚੌਂਕੀਦਾਰ ਨੇ ਉਸ ਆਦਮੀ ਨੂੰ ਉੱਥੇ ਰੋਕ ਲਿਆ ਤੇ ਉਸਨੇ ਜਾ ਕੇ ਉਸ ਬੁੱਢੀ ਔਰਤ ਨੂੰ ਦੱਸਿਆ ਕਿ ਮਾਂ ਜੀ, ਬਾਹਰ ਕੋਈ ਲੜਕਾ ਆਇਆ ਤੇ ਉਹ ਤੁਹਾਨੂੰ ਆਪਣੀ ਮਾਂ ਦੱਸਦਾ ਹੈ ਤੇ ਕਹਿੰਦਾ ਹੈ ਕਿ ਮੈਂ ਤੁਹਾਡਾ ਬੇਟਾ ਹਾਂ ਤੇ ਤੁਹਾਨੂੰ ਮਿਲਣਾ ਚਾਹੁੰਦਾ ਹਾਂ। ਤਾਂ ਉਸ ਔਰਤ ਨੇ ਗੁੱਸੇ ਵਿੱਚ ਆਖਿਆ ਕਿ ਉਹ ਮੇਰਾ ਪੁੱਤਰ ਨਹੀਂ ਹੈ ਤੇ ਨਾ ਹੀ ਮੈਂ ਉਸਦੀ ਮਾਂ ਹੈ। ਉਸ ਨੂੰ ਕਹਿ ਦਿਓ ਕਿ ਉੱਥੋਂ ਚਲਾ ਜਾਵੇ, ਹੁਣ ਮੇਰਾ ਉਸ ਨਾਲ ਕੋਈ ਵੀ ਵਾਹ ਵਾਸਤਾ ਨਹੀਂ ਹੈ। ਤੇ ਚੌਂਕੀਦਾਰ ਨੇ ਉਸ ਨੂੰ ਉੱਥੇ ਰੋਕ ਲਿਆ ਤੇ ਉਸਨੇ ਉਸ ਨੂੰ ਉਸਦੀ ਮਾਂ ਦੀ ਕਹੀ ਹੋਈ ਸਾਰੀ ਗੱਲ ਦੱਸ ਦਿੱਤੀ। ਤਾਂ ਉਹ ਮਨ ਹੀ ਮਨ ਸੋਚਣ ਲੱਗਿਆ ਕਿ ਮੈਂ ਆਪਣੀ ਮਾਂ ਨੂੰ ਕਿਵੇਂ ਮਨਾਵਾਂ ਤੇ ਇੰਨੇ ਪੈਸਿਆਂ ਦਾ ਹੱਕਦਾਰ ਕਿਵੇਂ ਬਣਾਂ। ਉਸ ਨੂੰ ਪਤਾ ਲੱਗ ਚੁੱਕਿਆ ਸੀ ਕਿ ਉਸਦੀ ਮਾਂ ਉਸ ਨਾਲ ਬਹੁਤ ਹੀ ਨਾਰਾਜ਼ ਹੈ। ਫਿਰ ਉਸਨੇ ਚੌਂਕੀਦਾਰ ਨੂੰ ਚਕਮਾ ਦੇ ਕੇ ਧੱਕੇ ਨਾਲ ਘਰ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਤੇ ਘਰ ਕੰਧ ਟੱਪ ਕੇ ਅੰਦਰ ਚਲਾ ਗਿਆ ਤੇ ਉੱਥੇ ਜਾ ਕੇ ਰੌਲਾ ਪਾਉਣ ਲੱਗਿਆ ਤੇ ਉੱਥੇ ਬੈਠੀ ਔਰਤ ਜੋ ਉਸਦੀ ਮਾਂ ਸੀ, ਉਸ ਨੂੰ ਘੁੱਟ ਕੇ ਗਲ ਨਾਲ ਲਗਾਉਣ ਲੱਗਾ ਤਾਂ ਉਸਦੀ ਮਾਂ ਨੇ ਉਸ ਨੂੰ ਧੱਕੇ ਨਾਲ ਪਰੇ ਕਰਤਾ ਤੇ ਕਹਿਣ ਲੱਗੀ, ਕੌਣ ਹੈ ਤੂੰ? ਮੈਂ ਤੈਨੂੰ ਨਹੀਂ ਜਾਣਦੀ। ਤਾਂ ਕਹਿੰਦਾ, ਮਾਂ, ਮੈਂ ਤੇਰਾ ਪੁੱਤਰ। ਤਾਂ ਉਹ ਮਾਂ ਜਲਦੀ ਨਾਲ ਬੋਲੀ, ਮੇਰਾ ਪੁੱਤਰ ਤਾਂ ਅੱਜ ਤੋਂ ਬਹੁਤ ਦਿਨ ਪਹਿਲਾਂ ਹੀ ਮਰ ਚੁੱਕਿਆ ਸੀ।
ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਹੈ। ਹੁਣ ਇਹੀ ਮੇਰਾ ਪੁੱਤਰ ਹੈ ਤੇ ਇਹੀ ਮੇਰੀ ਨੂੰਹ, ਜਿਨ੍ਹਾਂ ਨੇ ਮੈਨੂੰ ਜੀਣ ਦਾ ਸਹਾਰਾ ਦਿੱਤਾ। ਤੂੰ ਤਾਂ ਮੈਨੂੰ ਸੜਕਾਂ ਤੇ ਰੋਲਣ ਲਈ ਛੱਡ ਦਿੱਤਾ। ਤੇਰੇ ਵਰਗੇ ਪੁੱਤਰ ਨਾਲੋਂ ਤਾਂ ਮੈਂ ਬੇਔਲਾਦੀ ਚੰਗੀ ਸੀ। ਫਿਰ ਉਸਦਾ ਪੁੱਤਰ ਆਪਣੇ ਮਰਨ ਦੇ ਡਰਾਮੇ ਕਰਨ ਲੱਗਿਆ ਕਿ ਮੈਂ ਆਪਣੇ ਆਪ ਨੂੰ ਖਤਮ ਕਰ ਲੈਣਾ। ਤਾਂ ਉਸਦੀ ਮਾਂ ਕਹਿਣ ਲੱਗੀ ਕਿ ਤੇਰੇ ਵਰਗਾ ਸਵਾਰਥੀ ਇਨਸਾਨ ਮੈਂ ਇਸ ਦੁਨੀਆ ਤੇ ਨਹੀਂ ਦੇਖਿਆ। ਤੂੰ ਕਿਸੇ ਦੀ ਜਾਨ ਲੈ ਤਾਂ ਸਕਦਾ, ਪਰ ਆਪਣੀ ਜਾਨ ਨਹੀਂ ਦੇ ਸਕਦਾ। ਜੋ ਆਪਣੀ ਮਾਂ ਦਾ ਨਹੀਂ ਹੋ ਸਕਿਆ, ਉਹ ਕਿਸੇ ਹੋਰ ਦਾ ਕੀ ਹੋਵੇਗਾ? ਜਿਸ ਮਾਂ ਨੇ ਇਸ ਨੂੰ 9 ਮਹੀਨੇ ਆਪਣੇ ਪੇਟ ਵਿੱਚ ਰੱਖ ਕੇ ਪਾਲਿਆ, ਉਹੀ ਪੁੱਤਰ ਅੱਜ ਉਸ ਮਾਂ ਨੂੰ ਇੱਕ ਸੁਨਸਾਨ ਤੇ ਅਣਜਾਣ ਜਗ੍ਹਾ ਤੇ ਛੱਡ ਕੇ ਚਲਾ ਗਿਆ ਸੀ। ਇਹ ਤਾਂ ਸ਼ੁਕਰ ਹੈ ਮੇਰੇ ਇਸ ਪੁੱਤਰ ਦਾ, ਜਿਸ ਨੇ ਮੈਨੂੰ ਸਹਾਰਾ ਦਿੱਤਾ ਤੇ ਆਪਣੇ ਘਰ ਲੈ ਆਇਆ ਤੇ ਮੈਨੂੰ ਆਪਣੀ ਮਾਂ ਦਾ ਦਰਜਾ ਦਿੱਤਾ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਹੋਰ ਨਵੀਆਂ-ਨਵੀਆਂ ਤੇ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।